ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਰਾਮ ਰਾਮ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਅਸੀਂ ਬਣਾਵਾਂਗੇ ਹਾਲੋਂ ਵਾਲੇ ਪਰੌਂਠੇ। ਅੱਜ ਅਸੀਂ ਬਣਾਉਣੇ ਹੈਗੇ ਹਾਲੋਂ ਦੇ ਪਰੌਂਠੇ ਤੇ ਹਾਲੋਂ ਆ ਪਈ ਹੈ, ਸਾਫ਼ ਕਰ ਲਈ ਆ। ਇਹਦੀਆਂ ਜਿਹੜੀਆਂ ਮੋਟੀਆਂ ਡੰਡੀਆਂ ਸੀਗੀਆਂ ਉਹ ਅਸੀਂ ਤੋੜ ਕੇ ਵੱਖ ਕਰ ਦਿੱਤੀਆਂ ਤੇ ਹੁਣ ਸਾਫ਼ ਧੋਤੀ ਹੋਈ ਆ, ਇਸ ਨੂੰ ਅਸੀਂ ਚੀਰਾਂਗੇ ਹੁਣ। ਤੇ ਕਈਆਂ ਨੂੰ ਨਹੀਂ ਪਤਾ ਹਾਲੋਂ ਕਿਵੇਂ ਦੀ ਨਜ਼ਰ ਆਉਂਦੀ ਤੇ ਉਹਨਾਂ ਨੂੰ ਅਸੀਂ ਦਿਖਾ ਦਿੱਤਾ ਹੈ ਚੰਗੀ ਤਰ੍ਹਾਂ ਕਿ ਹਾਲੋਂ ਇਹੋ ਜਿਹੀ ਹੁੰਦੀ ਆ। ਪਿੰਡਾਂ ਵਿੱਚ ਤਾਂ ਆਮ ਹੀ ਹਾਲੋਂ ਪਾਈ ਜਾਂਦੀ ਕਿਉਂਕਿ ਸਰਦੀਆਂ ਦੇ ਟਾਈਮ ਵਿੱਚ ਖੇਤਾਂ ਵਿੱਚ ਇਹ ਆਮ ਹੀ ਬੀਜੀ ਜਾਂਦੀ ਆ। ਪਿੰਡਾਂ ਵਿੱਚ ਤਾਂ ਬਹੁਤ ਹੁੰਦੀ ਹੈ, ਸ਼ਹਿਰਾਂ ਵਿੱਚ ਤਾਂ ਪਤਾ ਨਹੀਂ, ਪਰ ਹੁਣ ਅੱਜ ਕੱਲ੍ਹ ਸ਼ਹਿਰਾਂ ਵਿੱਚ ਵੀ ਆ ਗਈ ਹੈ, ਬਾਜ਼ਾਰ ਵਿੱਚ ਹੁੰਦੀ ਹੈ ਤੇ ਲੋਕ ਇਹਨੂੰ ਖਰੀਦ ਕੇ ਬਣਾ ਸਕਦੇ ਆ ਕਿਉਂਕਿ ਹਾਲੋਂ ਦੇ ਫਾਇਦੇ ਤਾਂ ਬਹੁਤ ਆ ਜਿਨ੍ਹਾਂ ਨੂੰ ਪਤਾ ਆ, ਕਿਉਂਕਿ ਇਹ ਗਰਮ ਤਸੀਰ ਦੀ ਹੁੰਦੀ ਆ ਤੇ ਸਾਨੂੰ ਠੰਡ ਤੋਂ ਬਚਾ ਕੇ ਰੱਖਦੀ ਆ, ਬੱਚਿਆਂ ਲਈ ਵੀ ਕਾਫੀ ਫਾਇਦੇਮੰਦ ਆ, ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦੀ ਤੇ ਜਿਨ੍ਹਾਂ ਦੇ ਗਿੱਟੇ ਗੋਡੇ ਦੁਖਦੇ ਉਹਨਾਂ ਲਈ ਉਹਨਾਂ ਨੂੰ ਵੀ ਇਹ ਦਰਦ ਤੋਂ ਰਾਹਤ ਦਿੰਦੀ ਆ। ਅਸੀਂ ਇਹਨੂੰ ਹੁਣ ਸਾਫ਼ ਕਰ ਲਿਆ ਦੋਸਤੋ ਤੇ ਹੁਣ ਇਹਨੂੰ ਚੀਰਾਂਗੇ। ਦੇਖੋ ਫਰੈਂਡਸ, ਇਦਾਂ ਨਾ ਬਰੀਕ ਬਰੀਕ ਕੱਟ ਲੈਣਾ ਆ। ਜੇ ਤੁਹਾਨੂੰ ਐਵੇਂ ਦਾਤੀ ਦੀ ਮਦਦ ਨਾਲ ਕੱਟਣੇ ਨਹੀਂ ਆਉਂਦਾ ਤਾਂ ਤੁਸੀਂ ਚਾਕੂ ਜਾਂ ਕਰਦ ਦੀ ਮਦਦ ਨਾਲ ਛੋਟਾ ਛੋਟਾ ਕੱਟ ਸਕਦੇ ਆ। ਹੁਣ ਅਸੀਂ ਇਸ ਨੂੰ ਕੁੰਡੇ ਵਿੱਚ ਕੁੱਟ ਲਵਾਂਗੇ ਤਾਂ ਜੋ ਇਹਦੇ ਨਾਲ ਇੱਕ ਬਰੀਕ ਪੇਸਟ ਤਿਆਰ ਹੋ ਜਾਵੇ। ਤੁਸੀਂ ਚਾਹੋ ਤਾਂ ਤੁਸੀਂ ਐਵੇਂ ਹੀ ਆਟੇ ਵਿੱਚ ਪਾ ਸਕਦੇ ਹੋ। ਹੁਣ ਸਾਡਾ ਪੇਸਟ ਤਿਆਰ ਹੋ ਗਿਆ ਤੇ ਅਸੀਂ ਇਹਨੂੰ ਇੱਕ ਕਟੋਰੀ ਵਿੱਚ ਕੱਢ ਕੇ ਰੱਖ ਲਿਆ ਆ। ਨਾਲ ਹੀ ਅਸੀਂ ਰੱਖ ਲਿਆ ਨਮਕ, ਮਿਰਚ, ਦੇਸੀ ਘਿਓ ਤੇ ਮੰਮੀ ਮੇਰੇ ਆਟਾ ਛਾਣ ਰਹੇ ਹਨ। ਹੁਣ ਇਸ ਨੂੰ ਅਸੀਂ ਆਟੇ ਵਿੱਚ ਮਿਕਸ ਕਰ ਲੈਣਾ ਹੈ। ਨਾਲ ਹੀ ਪਾ ਲੈਣੀ ਹੈ ਅਸੀਂ ਮਿਰਚ। ਤੇ ਸਵਾਦ ਅਨੁਸਾਰ ਨਮਕ। ਨਮਕ ਮਿਰਚ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲੈਣਾ ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਆਟੇ ਵਿੱਚ ਮਿਕਸ ਕਰ ਲੈਣਾ। ਜੇ ਤੁਸੀਂ ਕਣਕ ਦੇ ਪਰੌਂਠੇ ਬਣਾਉਣਾ ਚਾਹੁੰਦੇ ਹੋ ਹਾਲੋਂ ਦੇ, ਤਾਂ ਤੁਸੀਂ ਕਣਕ ਦੇ ਆਟੇ ਵਿੱਚ ਪੇਸਟ ਨੂੰ ਗੁੰਨ ਲੈਣਾ ਹੈ। ਥੋੜਾ ਥੋੜਾ ਪਾਣੀ ਪਾ ਕੇ ਮੱਕੀ ਦਾ ਆਟਾ ਚੰਗੀ ਤਰ੍ਹਾਂ ਮਲ ਲੈਣਾ।
ਲੋ ਜੀ, ਸਾਡੀ ਰੋਟੀ ਹੋ ਗਈ ਹੈ ਤਿਆਰ। ਹੁਣ ਅਸੀਂ ਇਹਨੂੰ ਪਾ ਦੇਣਾ ਹੈ ਤਵੇ ਉੱਪਰ। ਚਲੋ ਲੋ ਜੀ, ਹੁਣ ਰੋਟੀ ਨੂੰ ਅਸੀਂ ਪਲਟ ਲੈਣਾ ਹੈ ਤੇ ਇਹਦੇ ਉੱਪਰ ਘੀ ਲਗਾ ਦੇਣਾ ਹੈ। ਚੰਗੀ ਤਰ੍ਹਾਂ ਘੀ ਲਾ ਲੈਣਾ। ਰੋਟੀ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਤੇ ਦੂਜੀ ਸਾਈਡ ਵੀ ਘੀ ਲਾ ਦੇਣਾ, ਦੋਨੋਂ ਸਾਈਡ ਲਗਾਉਣਾ ਹੈ। ਚਲੋ ਜੀ, ਹੁਣ ਆਪਣੀ ਹਾਲੋਂ ਵਾਲੀ ਪਰੌਂਠੀ ਜਾਂ ਰੋਟੀ ਬਣ ਕੇ ਹੋ ਗਈ ਤਿਆਰ। ਲਓ ਜੀ, ਸਾਡੇ ਹਾਲੋਂ ਵਾਲੇ ਪਰੌਂਠੇ ਬਣ ਗਏ ਆ ਰੈਡੀ। ਲਓ ਜੀ, ਸਾਡੇ ਹਾਲੋਂ ਵਾਲੇ ਪਰੌਂਠੇ ਬਣ ਕੇ ਹੋ ਗਏ ਆ ਰੈਡੀ। ਜੇ ਤੁਹਾਨੂੰ ਵੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਰੈਸਿਪੀ ਕਿਹੋ ਜਿਹੀ ਲੱਗੀ ਤੇ ਟਰਾਈ ਜ਼ਰੂਰ ਕਰਿਓ ਹਾਲੋਂ ਦੇ ਪਰੌਂਠੇ। Thank you, bye bye.